ਹਾਂਜੀ, Voice of Kapurthala ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਹੁਣ ਅਸੀਂ ਖੜੇ ਹਾਂ ਸ਼ਾਸਤਰੀ ਮਾਰਕੀਟ ਵਿੱਚ, ਜਿੱਥੇ ਕਿ ਬਾਈਕਾਂ ਦੇ ਚੈਕਿੰਗ ਕੀਤੀ ਜਾ ਰਹੀ ਹੈ। ਬਿਨਾਂ ਲਾਇਸੈਂਸ ਤੋਂ ਵਹੀਕਲ ਚਲਾਉਂਦੇ ਹੋਏ ਦੋ ਯੁਵਕ ਗ੍ਰਿਫਤਾਰ ਫੜੇ ਨੇ, ਚੈਕਿੰਗ ਕੀਤੀ ਜਾ ਰਹੀ ਹੈ। ਬਾਕੀ ਸਰ ਕੋ ਪੁੱਛ ਲੈਂਦੇ ਆ। ਸਰ, ਕੀ ਇਹ ਜਿਹੜੀ ਚੈਕਿੰਗ ਹੋ ਰਹੀ ਆ, ਕੀ ਇਹਨਾਂ ਦੇ ਡਾਕੂਮੈਂਟ ਵਗੈਰਾ ਚੈੱਕ ਕੀਤੇ ਜਾ ਰਹੇ?
ਡਾਕੂਮੈਂਟ ਚੈੱਕ ਕਰਾਂਗੇ ਇਹਨਾਂ ਦੇ, ਜਾਂ ਨਾ ਹੋਣਗੇ ਇਹਨਾਂ ਨੂੰ ਮੋਟਰਸਾਈਕਲਾਂ ਦਾ ਬੌਂਡ ਕੀਤਾ ਜਾਏਗਾ।
ਓਕੇ ਜੀ।
ਇੱਕ ਉਹ ਖੜਾ ਵਾ, ਟੈਂਪੂ ਖੜਾ ਵਾ, ਉਹਨੇ ਸਾਰੀ ਟ੍ਰੈਫਿਕ ਜਾਮ ਕੀਤੀ ਹੋਈ ਸੀ।
ਹਾਂਜੀ।
ਉਹਦਾ ਚਲਾਨ ਕੀਤਾ ਗਿਆ।
ਓਕੇ ਜੀ, ਇਹ ਸਰ ਰੂਟੀਨ ਚੈਕਿੰਗ ਆ?
Routine, daily daily.
Okay ਜੀ।
ਕਰ ਰਹੇ ਆ ਜੀ।
Thank you sir.
Okay ਜੀ, ਓਕੇ।
ਹਾਂਜੀ, ਕਪੂਰਥਲਾ ਡੀਸੀ ਚੌਂਕ ਦੇ ਵਿੱਚ ਚੈਕਿੰਗ ਹੋ ਰਹੀ ਹੈ। Voice of Kapurthala ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਬਾਕੀ ਮੈਡਮ ਕੋਲ ਜਾਣਕਾਰੀ ਲੈ ਰਹੇ ਹਾਂ ਕਿ ਇਹ ਕਿਸ ਕਾਹਦੇ ਕਰਕੇ ਚੈਕਿੰਗ ਹੋ ਰਹੀ ਹੈ। ਮੈਡਮ, ਮਾੜਾ ਜਿਹਾ ਬੋਲਿਓ, ਇਹ ਚੈਕਿੰਗ ਕਿਸ ਕਰਕੇ ਹੋ ਰਹੀ ਹੈ?
ਇਹ ਸਰ ਜਿੱਦਾਂ ਸ਼ੱਕੀ ਵਹੀਕਲ ਹੋ ਗਏ ਜਾਂ ਮਤਲਬ ਜਿਨ੍ਹਾਂ ਕੋਲ ਡਾਕੂਮੈਂਟ ਪੂਰੇ ਨਹੀਂ ਹੈਗੇ।
ਓਕੇ।
ਉਹਨਾਂ ਦੀ ਚੈਕਿੰਗ ਹੋ ਰਹੀ ਹੈ।
ਇਹ ਮੈਡਮ ਜਿਹੜੀ ਰੂਟੀਨ ਚੈਕਿੰਗ ਹੋ ਰਹੀ ਕਿ ਕੋਈ 15 ਅਗਸਤ ਕਰਕੇ ਸਪੈਸ਼ਲ ਚੈਕਿੰਗ ਲਈ?
ਰੈਗੂਲਰ ਹੀ ਰੂਟੀਨ ਚੈਕਿੰਗ ਹੋ ਰਹੀ ਹੈ।
Okay ma'am, thank you.